ਖੰਡ ਦਾ ਲਿਆ ਵੜ ਕੇ, ਉਹ ਬੁਰਾ ਹੀ ਚੱਕ ਲਾ।
ਖੰਡ ਦਾ ਲਿਓ।
ਓਏ ਇੱਕੇ ਹੀ ਕੰਮ ਖੜ ਜਾ, ਖੜ ਜਾ।
ਓ ਯਾਰ ਬੋਲੋ, ਨਾਨਕੇ ਆਏ ਆ, ਬੋਲੋ ਕੁਛ।
ਓਏ
ਮੁੰਡੇ ਦੀ ਓਏ, ਅਸੀਂ ਨਾਨਕੇ ਉੱਤੇ ਨਹੀਂ।
ਤੂੰ ਹੱਗੀ ਚੱਲ, ਜਦੋਂ ਦੇਖੋ ਤੇਰਾ ਇੱਕੇ ਹੀ ਕੰਮ ਆ। ਓਏ ਇੱਕੇ ਹੀ ਕੰਮ ਓਏ।
ਇੱਕ ਮਿੰਟ, ਉਹ ਤੇਰੇ ਲੱਤਾਂ ਵਿੰਗੀਆਂ ਕਰਦੇ ਆ।
ਉਹ ਗੋਡੇ ਵਿੰਗੇ ਆ ਭਾਈ ਤੇਰੇ, ਖੜਾ ਹੋ ਬੰਦੇ ਆ।
ਖੜਾ ਹੋ। ਤੇਰੀ ਲੱਤਾਂ
ਸਾਲਿਓ, ਸਾਲਿਓ, ਆ ਨਾ ਪਾ ਕਰ ਦਿਓ, ਮੇਰੀਆਂ ਲੱਤਾਂ ਕਾਲੀਆਂ ਆ। ਓਏ ਮੇਰੀਆਂ ਲੱਤਾਂ ਕਾਲੀਆਂ।
ਤੇਰੀ ਲੱਤਾਂ ਵਿੰਗੀਆਂ ਕਾਹਦੇ ਆ? ਉਹ ਆ ਦੇ, ਆ ਦੇ, ਆ ਦੇ। ਆ ਜਾ, ਆ ਜਾ, ਆ ਜਾ, ਆ ਜਾ। ਨੋਨੇ ਆਇਆ।
ਗੋਪੀ ਯਾਰ ਬਾਥਰੂਮ ਚੋਂ ਨਹੀਂ ਨਿਕਲਦਾ।
ਬੜੇ ਪਿੰਡੋਂ ਟੀਮ ਲੈ ਕੇ ਆਉਣੀ ਆ। ਰੋਗਾ ਤੇਲ ਚਵਾਣਾ।
ਤੇਲ ਚਵਾ ਕੇ ਤੁਹਾਨੂੰ।
ਹਾਂ, ਹਾਂ।
ਆ ਜਾਓ, ਆ ਜਾਓ।
ਚਵਾਓ, ਚਵਾਓ।
ਤੇਲ ਜ਼ਰੂਰ।
ਗੋਪੀ ਨਹੀਂ।
ਮਿੱਠਾ ਖੰਡ ਦਾ ਲਿਆ ਵੜ ਕੇ, ਉਹ ਬੁਰਾ ਹੀ ਚੱਕ ਲਾ।
ਖੰਡ ਦਾ ਲਿਓ ਯਾਰ।
ਗਿੱਧਾ ਤਾਂ ਪਾ ਦੋ ਮਾੜਾ ਜਿਹਾ।
ਪਾਉਂਦੇ ਆ।
ਇਹਦਾ ਤੇਰੇ ਵਿਆਹ ਨੂੰ ਪਾਉਣਾ।
ਮਾਸੀ।
ਮੈਂ ਤਾਂ ਕਰਾਉਣਾ ਹੀ ਨਹੀਂ। ਮੈਂ ਉੱਧਰ ਕਰਾਉਣਾ।
5।
ਛੜਾ ਰਹਿਣਾ।
2, 3, 4, 5। ਹਾਂ ਦੇ।
ਫੜਾ ਦੇ ਉਹਨਾਂ ਫੜੀ।
ਤੇਲ ਮੇਰੇ ਸਿਰ 'ਚ ਪਾ ਦੇ।
ਓਏ ਆ ਜਾ, ਜਾ ਤੂੰ ਇੱਥੇ ਰਹਿ ਗਿਆ। ਆ ਜਾ ਛੇਤੀ ਓਏ। ਓਏ ਆ ਜਾ, ਏਦਾਂ ਹੀ 5 ਮਿੰਟ ਕੋਈ ਨਹੀਂ ਹੁੰਦਾ ਓਏ। ਓਏ ਆ ਜਾ।
ਇੱਕ ਮਿੰਟ, ਪਰੇ ਹੋ ਜਾਓ, ਪਰੇ ਹੋ ਜਾਓ, ਮੇਰਾ ਰਿਸ਼ਤਾ ਵੀ ਹੋ ਸਕਦਾ। ਉਹ ਡਰ ਜਾਓ ਬਸ।
ਆ ਜਾ, let's go.
ਉਹ ਪਹਿਲਾਂ ਹੀ ਆਰੀਆਂ ਉਰੀਆਂ ਵਿਚਾਲੇ ਰੱਖੀਆਂ ਆ।
ਪਰੇ ਕਰ ਦੋ।
ਤਿੱਖੀਆਂ।
ਤੇ 2 ਮਿੰਟ ਆਪਾਂ ਗਿੱਧਾ ਪਾ ਕੇ ਤੇ ਆਪਾਂ ਤੁਰਨ ਲੱਗੇ ਟੈਨਸ਼ਨ।
ਇੱਥੇ, ਇੱਥੇ।
ਇੱਥੇ ਕੁ ਪਾ ਦਿਓ।
ਕੱਪੜੇ ਬਦਲ ਲਵਾਂ ਯਾਰ ਆਪਣੂ।
ਓਏ ਹੋਏ, ਦੇਖ ਮੈਂ।
ਜਾਨ, ਜਾਨ ਤਾਂ ਹੋਣਾ ਹੀ ਆ।
ਜਾਨ ਆ ਗਈ ਆ।
ਤੁਹਾਡਾ ਮੁੰਡਾ ਕਿੱਥੇ ਜਿਹੜਾ ਫੇਸਬੁੱਕ ਤੇ ਬਹੁਤ ਵੀਡੀਓ।
ਆ ਲੈ ਲਿਆ।
ਆ ਲੈ, ਆ, ਇਹਦੀ ਲੱਤਾਂ ਵਿੰਗੀਆਂ ਪਰ। ਹਾਂ।
ਵਿਆਹ ਕਰੋ ਵਿਚਾਰੇ ਦਾ ਇਹਦਾ ਵੀ।
ਓਏ, ਇਹਦਾ ਹੁੰਦਾ ਨਹੀਂ।
ਓਏ, ਕਹਿੰਦਾ ਮੇਰਾ।
ਮਾਸੀ ਦੇਖੀ ਕਿਤੇ, ਉਹੀ ਗੱਲ ਨਾ ਕਰਦੀ, ਸੁੱਖੀ ਸਾਂਦੀ ਵਿਆਹ ਆ, ਹੋਰ ਇਹਨਾਂ ਕਿਤੇ ਸਾਨੂੰ ਹਸਪੀਟਲਾਂ 'ਚ ਦਿਖਾਲ ਦੇ, ਧੀ ਰਾਣੀ।
ਆਪਾਂ ਦੂਜੀ ਜਣ ਬਣਾਉਂਦੇ ਆ। ਆ ਜਾਓ, ਕਿੱਦਾਂ? ਭੈਣ ਆ ਇਹ ਇਸ਼ੂ ਦਾ।
ਆ ਜਾਓ।
ਏ ਮਾਸੀ!
ਮਾਸੀ!
ਉਹ ਡਾਂਸ ਥੋੜੀ ਬਣਾਉਣਾ।
ਡਾਂਸ
ਮਾਸੀ!
ਮਾਸੀ ਲਿਆ।
ਮਾਸੀ ਲਿਆ,
ਲਿਆ। ਮਾਸੀ ਨੋ ਲਿਆ।
ਪਾਣੀ ਮਾਰ।
ਸਾਡੇ ਪਿੰਡ ਦੀ ਹੁਣ ਪਰੀ ਚੱਕੀ ਜਾਂਦਾ ਤੂੰ, ਹੈਂ?
ਉਹ ਪਾਣੀ ਓਏ ਯਾਰ, ਜੇ
ਬਸ ਕਰਿਆ ਕਰ।
ਕਿਹੜੀ ਲਿਆਵੇ?
ਨਹੀਂ ਖਾਣਾ ਜਾਂ ਦੱਸੋ। 10 ਮਿੰਟ ਕੀ, ਤੁਸੀਂ 20 ਮਿੰਟ ਬੈਠੇ, 2 ਘੰਟੇ ਬੈਠੇ। ਮਾਸੀ।
ਮਾਸੀ ਆ ਗਈ ਓਏ।
ਮੁੰਡੇ ਦੀ ਮਾਸੀ।
ਓਏ।
ਓਏ ਗੱਲ ਤਾਂ ਸੁਣ ਲੈ। ਮੁੰਡੇ ਨਾਲ ਤਾਂ ਮਾਸੀ ਗਾੜੀ ਜਾਨ ਤੁਸੀਂ ਕਿੱਥੇ ਚੱਲੇ ਆ? ਇਹ ਤਾਂ ਆਪਾਂ ਭਾਣਜੀ ਦੇ ਵਿਆਹ ਤੇ ਲੈ ਕੇ ਚੱਲੇ ਆ, ਇਹ ਮੇਰਾ ਵਿਆਹ ਨਹੀਂ ਹੈਗਾ। ਯਾਰ ਇੰਨੇ ਖਾਬ ਤੁਸੀਂ ਰਾਤ ਨੂੰ ਸੁੱਤੇ ਉੱਠ ਉੱਠ ਉੱਠਦੇ ਆ ਯਾਰ। ਜਾਨ ਉਹ ਗੋਪੀ ਮਰ ਜਵੇ ਹੁਣ। ਐਦਾਂ ਨਹੀਂ ਚਾਅ ਪੂਰੇ ਕਰ ਤੂੰ ਭੈਣ ਚੋ। ਆ ਦੇ ਲੈ ਡੋਲਾ ਸਾਲਾ ਤਦੇ ਨਹੀਂ ਚੜਦਾ, ਖਾਲੀ ਆ ਪਾੜੀ ਆ, ਤੂੰ ਇਹਦੇ ਵਿੱਚ ਪਾੜੀ ਭਰੇ ਤਾਂ ਫੇਰ ਹੀ ਆ। ਜਾਂ ਤੁਸੀਂ ਗੁੱਸੇ ਹੋ, ਇਰੀਟੇਟ ਹੋ ਰਹੇ ਹੋ ਤੁਸੀਂ। ਓਏ ਪਰੇ ਹੋ ਜਾਓ, ਪਰੇ ਹੋ।
ਉਹ ਸ਼ਾਲਟ ਨਾ ਫਟ ਜਾਵੇ।
ਡਮਰੂ ਆ ਜਾ, ਪਰੇ ਹੋ। ਜਾਨ ਦੇ ਲੱਗਾ ਆ ਦੇਖੋ, ਲਿਆਓ ਇਹਨਾਂ ਨੇ ਮਖਮਲ ਦਾ ਲਿਆਓ ਕੁਛ।
ਪਜਾਮਾ ਕਿੱਥੇ ਆ?
ਪਜਾਮਾ ਮੇਰੀ ਉਹ ਆਉਂਦੀ ਪਜਾਮੇ ਸਾਂਭੇ, ਆਉਂਦੀ ਪਜਾਮੇ ਸਾਂਭੇ ਤੇਰੇ।
ਤੁਸੀਂ ਇੱਧਰ ਖੜ ਕੇ ਕੀ ਗੱਲ, ਕੰਧ ਟੱਪਣੀ ਆ, ਇੱਥੇ ਆਓ।
ਨਹੀਂ, ਆਉਂਦੀ ਆ ਉਹ ਪਜਾਮੇ ਪਜੂਮੇ ਮੇਰੇ ਕੱਪੜੇ ਸਾਂਭਣ ਲੱਗ ਪਏ।
ਆਉਂਦੀ ਨੇ ਸਾਂਭਣੇ।
ਯਾਰ ਤੁਸੀਂ ਆਉਂਦੀ ਏਦਾਂ ਕਰੋਗੇ? ਪਰ ਕੋਈ ਜਿੰਨਾ ਤੁਸੀਂ ਮੇਕਅਪ ਕੀਤਾ ਆ, ਮੇਰੇ ਤੋਂ ਇੰਨੇ ਖਰਚੇ ਨਹੀਂ ਤੁਹਾਡੇ ਚੱਕ ਹੋਣੇ। ਜਿੰਨਾ ਯਾਰ ਤੁਸੀਂ ਮੇਕਅਪ ਕੀਤਾ, ਇੰਨੇ ਮੇਰੇ ਤੋਂ ਖਰਚੇ ਨਹੀਂ ਚੱਕ ਹੋਣੇ।
ਅਸੀਂ ਆਪੇ ਚੱਕ ਲੈਣੇ ਆ।
ਕੀ?
ਖਰਚੇ।
ਓਏ।
ਮੈਂ ਜਾਣਦਾ ਇਹਨਾਂ ਨੇ ਪਤਾ ਮਗਰੋਂ ਕੀ ਗੱਲਾਂ ਕਰਿਆ ਜਾਂਦੀਆਂ।
ਮੈਂ ਵੀ ਆ ਗਿਆ ਲੈ ਕੇ।
ਉਹ ਵੀ ਆ ਗਿਆ ਲੈ ਕੇ। ਨਾ ਜੀ, ਬੜੇ ਪਿੰਡ ਵੀ ਚਲੋ, ਇਹ ਵੀ ਵਿਆਹ ਹੋ ਗਿਆ।
ਉਹ ਭਰਾਵਾ, ਉਹ ਚੁੱਪ ਕਰ, ਇੱਧਰ ਕੱਢ ਕੇ ਨਾਲ ਦਾ ਘਰ ਆ।
ਮੇਰੀ ਗੱਲ ਸੁਣ ਲਓ ਯਾਰ, ਇਹ ਹੈ ਨਾ ਬੁੜੀਆਂ ਹੁਣ ਇਹ ਗੱਲਾਂ ਕਰਦੀਆਂ, ਬਾਅਦ ਚ ਇਹ ਨਹੀਂ ਕਿਹਾ ਕਰਨਾ ਗੋਪੀ ਆਪਣੀ ਘਰ ਵਾਲੀ ਤੇ ਬਹੁਤ ਖਰਚਾ ਕਰਦਾ, ਇਹਦੀ ਮੂੰਹ ਜੋੜ ਜੋੜ ਗੱਲਾਂ ਕਰੇ, ਤੁਸੀਂ ਇਹਦੀ ਸੀਰੀਅਸ। ਓਏ
ਓਏ ਓਏ, ਇੱਕ ਮਿੰਟ, ਇੱਕ ਮਿੰਟ।
ਤੁਹਾਡੇ ਮੂੰਹ
ਆ ਗਿਆ, ਮੌ ਸੱਸ ਆ ਗਈ ਗੋਪੀ ਤੇਰੀ।
ਪਜਾਮਾ ਮੈਨੂੰ ਨਹੀਂ ਪਤਾ।
ਉਹ ਬੱਲੇ
ਮੈਂ ਆਪਣੇ ਰੱਖ ਲਈ।
ਆ ਤੇਰੇ।
ਮੈਂ ਰੱਖ ਲਈ। ਉਹ ਤੇਰੀ ਕਿੱਥੇ ਘੁੰਮੀ ਜਾਂਦੀ ਆ?
ਪਜਾਮਾ ਦੇ ਦੇ ਕੁੱਤੇ ਦੇ ਹੱਡਾ, ਪਜਾਮਾ ਦੇ ਦੇ।
ਬਿਠਾਓ। ਇੱਧਰ ਬਿਠਾਓ।
ਯਾਰ ਭਾਜੀ।
ਯਾਰ ਚਲੋ ਖਿੱਚੋ ਕੰਮ ਨੂੰ, ਦੇ ਦੇ। ਚਲੋ ਆ ਜਾਓ, ਚਲੋ, ਚਲੋ।
ਮਾਸੀ ਤੂੰ ਤਾਂ ਅੱਗੇ ਹੋ ਜਾ, ਮੇਨ ਮਾਸੀ ਤੂੰ ਹੀ ਆ।
ਉਹ ਕੱਢ ਲਓ ਭਾਜੀ, ਉਦਾਂ ਕੱਢ ਲਓ, ਸੋਹਣਾ ਲੱਗੂ।
ਉਹ ਯਾਰ ਮੇਰੀ ਗੱਲ, ਉਹ ਕਰ ਲੈਣ ਯਾਰ ਉਹਨਾਂ ਨੂੰ ਆਪਣੇ ਹਿਸਾਬ ਨਾਲ।
ਕੱਢ ਲਓ, ਮੈਂ ਕਿਹਾ।
ਉਹ ਯਾਰ ਉਹਨਾਂ ਨੇ ਆਪਣੇ ਹਿਸਾਬ ਨਾਲ।
ਵਾਹ ਤਾਂ ਚੱਕ।
ਚੱਲ ਕੋਈ ਚੱਕਰ।
ਜਾਨ ਕੀ ਹੋ ਗਿਆ ਤੁਹਾਨੂੰ?
ਤੂੰ ਇਹਨਾਂ
ਬਹੁਤ ਗਾਲਾਂ ਕਹਿੰਦੇ ਆਪਣੇ ਵਿਆਹ ਨੂੰ। ਸਾਡੇ ਵਿਆਹ ਤੇ ਤੁਸੀਂ ਆਉਂਗੇ?
ਜਾਨ ਤੁਸੀਂ ਤਾਂ ਅੱਗੇ ਹੋ। ਇਧਰ ਆ ਅੱਗੇ ਓਏ। ਇਧਰ ਆ।
ਓ ਅੱਗੇ ਜਾ ਹੋਇਆ ਗਾ।
ਆਮੀ ਬਾਬਾ ਨਾਨਕਾ ਨਾ ਜਾਵੀਂ ਬਾਬਾ ਨਾਨਕਾ। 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 ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ। ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ। ਸੁਣਨੀ ਤਾਈਏ, ਸੁਣਨੀ ਚਾਚੀਏ, ਸੁਣਨੀ ਚਾਚੀਏ, ਸੁਣਨੀ ਤਾਈਏ, ਸੁਣਨੀ ਚਾਚੀਏ, ਸੁਣਨੀ ਤਾਈਏ, ਸੁਣਨੀ ਚਾਚੀਏ।
ਬਿੱਲੇ ਆ ਨੇੜੇ ਆ ਜਾ ਕੇ, ਪਹਿਲੇ ਹੀ ਜ਼ੋਰ ਲਾ ਦੇਣਾ।
ਉਹ ਮਾੜਾ ਜਿਹਾ ਨੱਚ, ਉਂਗਲੀ ਦਾ ਲਾ ਲਾ। ਉਹ ਕੁਛ ਨਹੀਂ ਹੁੰਦਾ।
ਵਾਲੇ ਅੰਦਰ ਵੜ ਜੋ, ਛੜੇ ਮਲੇਰਕੋਟਲੇ ਤੇ।
ਓਏ।
ਛੜੇ ਮਲੇਰਕੋਟਲੇ ਤੇ ਚੜ੍ਹ ਜੋ, ਫੇਰ ਨਾ ਰੌਲਾ ਪਾਇਓ ਵੇ ਧੂੜਾਂ ਪੱਟਦੀ ਆਉਂਦੀ ਆ। ਨਾਨਕਿਆਂ ਦੀ ਟੋਲੀ ਵੇ ਧੂੜਾਂ ਪੱਟਦੀ ਆਉਂਦੀ ਆ। ਨਾਨਕਿਆਂ ਦੀ ਟੋਲੀ ਵੇ ਧੂੜਾਂ ਪੱਟਦੀ ਆਉਂਦੀ ਆ। ਨਾਨਕਿਆਂ ਦੀ ਟੋਲੀ ਵੇ।
ਉਹ ਨੱਚ ਲਾ, ਤੂੰ ਕੀ ਕਰੀ ਜਾਂਦਾ?
ਬੋਲੋ ਦਾਦਕਿਓ, ਬੋਲੋ ਦਾਦਕਿਓ, ਲੈ ਗਏ ਚੋਰ, ਬੋਲੋ ਦਾਦਕਿਓ, ਬੋਲੋ ਦਾਦਕਿਓ।
ਚੱਲ, ਕੁਛ ਨਹੀਂ ਹੋ ਚੱਲਿਆ।
ਸ਼ਾਬਾਸ਼, ਸ਼ਾਟ ਚੱਲੋ।
ਓਏ ਆ ਟੈਚੀ ਫੜੀ ਡਿੱਗ ਗਿਆ।
ਰੜੇ ਭੰਬੀਰੀ ਬੋਲੇ, ਇਹਨਾਂ ਦਾਦਕਿਆਂ ਦੀ ਰੜੇ ਭੰਬੀਰੀ ਬੋਲੇ, ਇਹਨਾਂ ਦਾਦਕਿਆਂ ਦੀ ਰੜੇ ਭੰਬੀਰੀ ਬੋਲੇ, ਇਹਨਾਂ ਦਾਦਕਿਆਂ ਦੀ ਰੜੇ ਭੰਬੀਰੀ ਬੋਲੇ, ਇਹਨਾਂ ਦਾਦਕਿਆਂ ਦੀ। ਇਹਨਾਂ ਦਾਦਕਿਆਂ ਨੂੰ ਕੱਢੋ ਦਲਾਨੋਂ ਬਾਹਰ, ਇਹਨਾਂ ਦਾਦਕਿਆਂ ਨੂੰ ਕੱਢੋ ਦਲਾਨੋਂ ਬਾਹਰ, ਇਹਨਾਂ ਦਾਦਕਿਆਂ ਨੂੰ ਕੱਢੋ ਦਲਾਨੋਂ ਬਾਹਰ, ਇਹਨਾਂ ਦਾਦਕਿਆਂ ਨੂੰ।
ਆ ਫੜੀ ਇੱਕ ਮਿੰਟ, ਫੜੀ ਇੱਕ ਮਿੰਟ।
ਪੀਲੀ ਮਿੱਟੀ ਦਾ ਫੇਰ ਦਿਓ ਪੋਚਾ, ਪੀਲੀ ਮਿੱਟੀ ਦਾ ਫੇਰ ਦਿਓ ਪੋਚਾ, ਪੀਲੀ ਮਿੱਟੀ ਦਾ ਫੇਰ ਦਿਓ ਪੋਚਾ। ਦਾਦਕਿਆਂ ਦਾ ਕੋਪਾ ਬੰਨ੍ਹ ਦਿਓ।
ਉਹਨਾਂ ਦੇ ਮੂੰਹ ਨਾਲ ਨਹੀਂ ਬੜੀਆਂ ਤੇ ਇੱਥੇ।
ਚੱਕ ਦੇ ਕੰਮ।
ਹਰਿਆ ਹਰਿਆ ਘਾਹ, ਹਰਿਆ ਹਰਿਆ ਘਾਹ, ਹਰਿਆ ਹਰਿਆ ਘਾਹ। ਗੋਪੀ ਸਾਡੇ ਨੂੰ, ਗੋਪੀ ਸਾਡੇ ਨੂੰ, ਬਾਹਲੇ ਚੜ੍ਹਿਆ ਚਾਅ, ਗੋਪੀ ਸਾਡੇ ਨੂੰ, ਗੋਪੀ ਸਾਡੇ ਨੂੰ, ਆਪ ਤਾਂ ਸੁਨਿਆਰੇ ਕੋਲੋਂ ਨੱਤੀਆਂ ਕਰਾ ਲੀਆਂ, ਸੁਨਿਆਰੇ ਕੋਲੋਂ ਨੱਤੀਆਂ ਕਰਾ ਲੀਆਂ।
ਆਪ ਸੁਨਿਆਰੇ ਕੋਲੋਂ ਨੱਤੀਆਂ ਕਰਾ ਲੀਆਂ।
ਆਪ ਸੁਨਿਆਰੇ ਕੋਲੋਂ ਨੱਤੀਆਂ ਕਰਾ ਲੀਆਂ।
ਸਾਨੂੰ ਵੀ ਕਰਾ ਦੇ ਵੇ ਤੂੰ ਗਾਨੀ ਮੁੰਡਿਆ।
ਸਾਨੂੰ ਵੀ ਕਰਾ ਦੇ ਵੇ ਤੂੰ ਗਾਨੀ ਮੁੰਡਿਆ।
ਨੇਤਾ ਬਣ ਜਾ ਦਿਲਾਂ ਦਾ ਜਾਨੀ ਮੁੰਡਿਆ।
ਚੱਲ ਉੱਚੇ ਹੀ। ਕੋਈ ਨਹੀਂ ਹੁੰਦਾ, ਮਾੜਾ ਜਿਹਾ ਚੱਲ ਤੂੰ ਵੀ ਮਾੜਾ ਜਿਹਾ ਠੁਮਕਾ ਆ।
ਕਿੰਨਾ ਸੋਹਣਾ ਮੁੰਡਾ ਸਰਦਾਰ ਨੀ ਮੈਂ ਜਾਜਣੇ।
ਕਿੰਨਾ ਸੋਹਣਾ ਮੁੰਡਾ ਨੀ ਸਰਦਾਰ ਨੀ ਮੈਂ ਜਾਜਣੇ।
ਕਿੰਨਾ ਸੋਹਣਾ ਮੁੰਡਾ ਸਰਦਾਰ ਨੀ ਮੈਂ ਜਾਜਣੇ।
ਕਿੰਨਾ ਸੋਹਣਾ ਮੁੰਡਾ ਸਰਦਾਰ ਨੀ ਮੈਂ
ਦਾਦਾ ਸਹੀ।
ਦਾਦਾ ਸਹੀ। 100-100 ਦੇਣ ਲੱਗਾ ਅਗਲਾ।
ਲਾਰਾ ਕੁੜੀਏ ਨੀ ਫੇਰ ਆਖੇਂਗੀ ਜੱਟਾਂ ਦਾ ਮੁੰਡਾ ਮਾੜਾ ਕੁੜੀਏ ਨੀ ਫੇਰ ਆਖੇਂਗੀ। ਕਾਲੇ ਕੁੜਤੇ ਦੇ ਖੀਸੇ ਚੋਂ।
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 ਕੱਢ ਕੱਢ ਨੋਟ ਕਢਾਉਂਦਾ।
ਕੱਢ ਕੱਢ ਨੋਟ।
ਨੀ ਇਹ ਗੋਪੀ ਮੁੰਡਾ।
ਨੀ ਇਹ ਗੋਪੀ ਮੁੰਡਾ।
ਬੱਕਰੇ ਬੁਲਾਉਂਦਾ ਆਉਂਦਾ।
ਨੀ ਇਹ ਗੋਪੀ ਮੁੰਡਾ। ਬੱਕਰੇ ਬੁਲਾਉਂਦਾ ਆਉਂਦਾ। ਨੀ ਇਹ ਗੋਪੀ ਮੁੰਡਾ। ਬੱਕਰੇ ਬੁਲਾਉਂਦਾ ਆਉਂਦਾ। ਨੀ ਇਹ ਗੋਪੀ ਮੁੰਡਾ। ਬੱਕਰੇ ਬੁਲਾਉਂਦਾ ਆਉਂਦਾ। ਨੀ ਇਹ ਗੋਪੀ ਮੁੰਡਾ।
ਪਾਣੀ ਪੂਣੀ ਦੇ ਦਿਓ ਯਾਰ।
ਬੱਗਾ ਕਬੂਤਰ
ਅੱਖੀਆਂ ਸ਼ਰਬਤੀ।
ਬੱਗਾ ਕਬੂਤਰ ਅੱਖੀਆਂ ਸ਼ਰਬਤੀ।
ਬੱਗਾ
ਕਬੂਤਰ ਅੱਖੀਆਂ ਸ਼ਰਬਤੀ। ਬੱਗਾ ਕਬੂਤਰ ਅੱਖੀਆਂ ਸ਼ਰਬਤੀ। ਵਿੱਚ ਕਜਲੇ ਦਾ ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ।
ਇਹ ਦਾਦੀ ਆ, ਦਾਦੀ।
ਨੀ ਬੱਲੇ ਨੀ ਕੁੜੀ ਦੀ ਦਾਦੀ।
ਸ਼ਾਵਾ ਨੀ ਕੁੜੀ ਦੀ ਦਾਦੀ।
ਬੱਲੇ ਨੀ ਕੁੜੀ ਦੀ ਦਾਦੀ। ਸ਼ਾਵਾ ਨੀ ਕੁੜੀ ਦੀ ਦਾਦੀ। ਦਾਦੀ ਦਾ ਰੰਗ ਗੁਲਾਬੀ ਨੀ।
ਇੱਥੇ ਖੜ, ਉਹ ਮੂੰਹ ਨਾ ਆਉਣ ਵਿੱਚ।
ਆ ਜਾ ਕੁੜੀ ਦੀ ਦਾਦੀਏ, ਕੀ ਹੋ ਗਿਆ ਤੈਨੂੰ? ਕੋਈ ਨਹੀਂ ਹੁੰਦਾ, ਆ ਜਾ।
ਦਾਦੀ ਤੈਨੂੰ ਨੱਚਣਾ ਨਹੀਂ ਆਉਂਦਾ।
ਜੇ ਦਾਦੀ ਤੈਨੂੰ ਨੱਚਣਾ ਨਹੀਂ ਆਉਂਦਾ।
ਜੇ ਦਾਦੀ ਤੈਨੂੰ ਨੱਚਣਾ ਨਹੀਂ ਆਉਂਦਾ।
ਜੇ ਦਾਦੀ ਤੈਨੂੰ ਨੱਚਣਾ ਨਹੀਂ ਆਉਂਦਾ।
ਇੱਥੇ ਘਰ ਆਈ ਨੀ ਭਰਿਆ ਪਤੀਲਾ ਖਾ ਕੇ ਗਾਲ ਦਾ। ਭਰਿਆ ਪਤੀਲਾ ਖਾ ਕੇ ਗਾਲ ਦਾ। ਧੜੀ ਸੇਰ ਮਠਿਆਈ ਤੇਲ ਜਵਾਕਾਂ ਦੀ।
ਲੱਡੂ ਖਾਣ ਨੂੰ ਲਿਆਈ ਤੇਲ ਜਵਾਕਾਂ ਦੀ। ਲੱਡੂ ਖਾਣ ਨੂੰ ਲਿਆਈ ਤੇਲ ਜਵਾਕਾਂ ਦੀ। ਲੱਡੂ ਖਾਣ ਨੂੰ ਲਿਆਈ ਤੇਲ ਜਵਾਕਾਂ ਦੀ। ਲੱਡੂ ਖਾਣ ਨੂੰ ਲਿਆਈ।
ਇਹ ਮਾਂ ਆ, ਆ ਮਾਂ ਆ।
ਵਾਰ ਦੇ ਤੇ ਥੈਲਾ ਨਹੀਂ ਓ ਵਾਰਦੇ। ਪੈਸਾ ਨਹੀਂ ਓ ਵਾਰਦੇ ਤੇ ਥੈਲਾ
ਬਸ ਇਹਨਾਂ ਨੇ ਨਹੀਂ ਪੈਸੇ ਮਾਰਨੇ।
ਵਾਰਦੇ ਤੇ ਥੈਲਾ ਨਹੀਂ ਓ ਵਾਰਦੇ।
ਇਹਨਾਂ ਨੇ ਨਹੀਂ ਪੈਸੇ ਮਾਰਨੇ।
ਇਹਨਾਂ ਨੇ ਨਹੀਂ ਪੈਸੇ ਬਾਹਰ।
ਕੰਜੂਸ ਬੜਾ ਫੱਕੀਆਂ ਮਾਰਦੇ, ਫੱਕੀਆਂ ਮਾਰਦੇ।
ਉਹ ਡੈਡੀ ਫਿਰਦਾ ਪੱਗ ਬੰਨ੍ਹ ਕੇ ਕੁੜੀ ਦਾ, ਚਾਚਾ ਫਿਰਦਾ ਪੱਗ ਬੰਨ੍ਹ ਕੇ।
ਬੋਲੀ ਵੀ ਤੁਹਾਨੂੰ ਪਾਉਂਦੀ ਨਹੀਂ, ਤੁਸੀਂ ਪਹਿਲਾਂ ਤੁਸੀਂ ਘੇਰਨੇ ਨਾਨਕਿਆਂ ਨੂੰ, ਘੇਰ ਲਓ ਸਾਨੂੰ ਹੁਣ ਤੁਸੀਂ।
ਨਹੀਂ ਨਹੀਂ, ਤੁਸੀਂ ਚੱਕ ਕੇ ਰੱਖੋ, ਇਹਨਾਂ ਪਤਾ ਤਾਂ ਲੱਗੇ।
ਘੇਰੋ ਹੁਣ, ਨਾਨਕੇ ਆਏ ਆ, ਘੇਰੋ। ਬੋਲਦੀਆਂ ਨਹੀਂ। ਆਹ ਵਿਆਹ ਵਾਲੀ ਕੁੜੀ, ਆਹ ਵਿਆਹ ਵਾਲੀ ਕੁੜੀ ਆ।
ਮੇਰੀ ਭੈਣ ਦਾ ਵਿਆਹ, ਮੈਨੂੰ ਗੋਡੇ ਗੋਡੇ ਚਾਅ। ਮੇਰੀ ਭੈਣ ਦਾ ਵਿਆਹ, ਮੈਨੂੰ ਗੋਡੇ ਗੋਡੇ ਚਾਅ। ਨੀ ਮੈਂ ਨੱਚੀ ਜਾਵਾਂ, ਪੂਰਾ ਨੱਚੀ। ਰੋੜਾ ਆਰਦਾ ਨੀ,
ਰੋੜਾ ਪਾਰਦਾ ਨੀ,
ਰੋੜਾ ਆਰਦਾ ਨੀ,
ਰੋੜਾ ਪਾਰਦਾ ਨੀ।
ਭੈਣਾਂ ਨੱਚਦੀ ਤੇ ਵੀਰਾ ਨੋਟ
ਨਹੀਂ ਪਾਉਂਦਾ। ਉਹ ਨਹੀਂ ਪਾਉਂਦਾ ਵੀ ਕੀ ਕਰਾਂ?
ਜੱਟੀਏ ਹੀਰ ਬਣ ਜਾਵੇਂਗੀ।
ਇਹਨਾਂ ਦੀ ਬਾਂਦਰ ਵਰਗੀ ਬੂਥੀ।
ਕੋਠੜੀਏ, ਤੇਰੇ ਵਿੱਚ ਮੇਰਾ ਆਟਾ ਨਿੱਕੀਏ ਕੋਠੜੀਏ, ਤੇਰੇ ਵਿੱਚ ਮੇਰਾ ਆਟਾ। ਨਾਨੀ ਕੰਜਰੀ ਨਿਕਲ ਚੱਲੀ ਲੈ ਕੇ ਝੋਲਾ ਝਾਟਾ ਨਿੱਕੀਏ ਕੋਠੜੀਏ, ਤੇਰੇ ਵਿੱਚ ਮੇਰਾ ਆਟਾ ਨਿੱਕੀਏ ਕੋਠੜੀਏ, ਤੇਰੇ ਵਿੱਚ ਮੇਰੇ ਦਾਣੇ ਨਿੱਕੀਏ ਕੋਠੜੀਏ।
ਵੇਚ ਕੇ ਅਸੀਂ ਹੀਰੋ ਹੋਂਡਾ ਲੈਣਾ।
ਕੁੜੀ ਦੀ ਭੂਆ ਵੇਚ ਕੇ ਅਸੀਂ ਹੀਰੋ ਹਾਂਡਾ ਲੈਣਾ।
ਕੁੜੀ ਦੀ ਭੂਆ ਵੇਚ ਕੇ ਅਸੀਂ ਹੀਰੋ ਹੋਂਡਾ ਲੈਣਾ।
ਕੁੜੀ ਦੀ ਭੂਆ ਵੇਚ ਕੇ ਅਸੀਂ ਹੀਰੋ ਹਾਂਡਾ ਲੈਣਾ।
ਬੜਾ ਏ ਚਿੱਤ ਡੋਲਦਾ, ਇੱਕੋ ਝੂਟਾ ਲੈਣਾ।
ਬੜਾ ਈ ਚਿੱਤ ਡੋਲਦਾ, ਇੱਕੋ ਝੂਟਾ ਲੈਣਾ।
ਆਪਣੀ ਤੇ ਫੁੱਫੜ ਕਿਸੇ ਦਾ ਹੋਰ।
ਕੁੜੀ ਫੁੱਫੜ ਕਿਸੇ ਦਾ ਹੋਰ।
ਭੂਆ ਸਾਡੀ ਆਪਣੀ ਤੇ ਫੁੱਫੜ ਕਿਸੇ ਦਾ ਹੋਰ।
ਸਾਡੀ ਆਪਣੀ ਤੇ ਫੁੱਫੜ ਕਿਸੇ ਦਾ ਹੋਰ।
ਗੱਡੀ ਚੱਲਦੀ ਇੰਜਣਾਂ ਤੇ ਜ਼ੋਰ।
ਓ ਯਾਰ ਬੋਲੋ, ਨਾਨਕੇ ਆਏ ਆ, ਬੋਲੋ ਕੁਛ। ਲੂ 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 ਕੀ ਕਰੀ ਜਾਂਦੀਆਂ? ਉਹ ਅੱਗੇ ਆ ਜਾਂਦੇ ਆ। ਅੱਗੇ ਕੁੜੀ ਦੀ ਭੂਆ ਕੀ ਕਹਿੰਦੀ ਆ, ਤੂੰ ਦੱਸ, ਚੱਲ ਦੱਸ।
ਮੇਰੇ ਦਾਣੇ ਨਿੱਕੀਏ ਕੋਠੜੀਏ।
ਇਹ ਬੋਲੀਆਂ ਪੁਰਾਣੀਆਂ ਹੋ ਗਈਆਂ।
ਨਿੱਕੀਏ ਕੋਠੜੀਏ।
ਚਾਚੀ ਆ, ਚਾਚੀ ਲੱਗਦਾ।
ਜੀ
ਢਾਈਆਂ, ਢਾਈਆਂ, ਢਾਈਆਂ।
ਢਾਈਆਂ, ਢਾਈਆਂ, ਢਾਈਆਂ।
ਢਾਈਆਂ, ਢਾਈਆਂ, ਢਾਈਆਂ।
ਦੀ ਬੰਤੋ ਨੇ।
ਲੰਬੜਾਂ ਦੀ ਬੰਤੋ ਨੇ।
ਗੋਲ ਐਨਕਾਂ ਲਾਈਆਂ ਲੰਬੜਾਂ ਦੀ ਬੰਤੋ ਨੇ।
ਗੋਲ ਐਨਕਾਂ ਲਾਈਆਂ ਲੰਬੜਾਂ ਦੀ ਬੰਤੋ ਨੇ।
ਨਹੀਂ, ਮੈਨੂੰ ਤਾਂ ਇਹ ਆਉਂਦਾ।
ਨਹੀਂ, ਅਸੀਂ ਨਾਨਕੇ ਉੱਤੇ ਨਹੀਂ।
ਤੁਹਾਡਾ ਤਾਂ ਏਦਾਂ ਹਿਸਾਬ ਹੈ ਜਿੱਦਾਂ ਕਿ ਜਗ੍ਹਾ ਦੇ ਪਾਉਂਦੇ ਹੁੰਦੇ ਆ। ਮਾੜਾ ਜਿਹਾ ਕੁਝ ਗਾ ਲਓ।
ਇੱਕ ਬੰਦਾ ਭੇਜ ਦੇ।
ਪੈਸੇ ਦਿੱਤੇ ਆ, ਮੈਂ ਦੇ ਦੋ, 1000 ਰੁਪਈਆ ਦੇ ਦੋ, ਇੱਕ ਬੰਦਾ ਲੈ ਲਓ।
ਝੂਠ ਬੋਲੀ ਜਾਂਦਾ।
ਮੇਰੀ ਗੱਲ ਸੁਣੋ, 1000 ਰੁਪਈਆ ਦੇ ਦੋ, ਇੱਕ ਬੰਦਾ ਭੇਜ ਦੇ।
ਇਹਨਾਂ ਦੇ ਏਡੇ ਏਡੇ ਨੈਣ ਬਿਨਾਂ ਸਿੱਧੇ ਹੋਵੇ। ਬੋਲੋ, ਬੋਲੋ, ਬੋਲੋ। ਲੈ, ਆ ਕੁੱਪੇ ਬੰਨ੍ਹੀ ਆਇਓ, ਹੋਰ ਨਾ ਕੁਝ ਕਰਿਓ। ਇਹ ਕੁੱਪੇ ਬੰਨ੍ਹਿਓ, ਕੁਝ ਹੋਰ ਕਰ ਲਓ।
ਨਿਕਲ ਚੱਲੀ।
ਆ ਭੂਆ ਨਖਰੋਂ ਨਿਕਲ ਚੱਲੀ।
ਕੱਚ ਚ ਲੈ ਕੇ ਪੱਲੀ।
ਕੱਚ ਚ ਲੈ ਕੇ ਪੱਲੀ।
ਚੋਰੀ ਚੋਰੀ ਚੱਲੀ।
ਤੇ ਮੁੰਡਿਆ ਚੋਰੀ ਚੋਰੀ ਚੱਲੀ।
ਆ ਜਾਓ, ਆ ਜਾਓ।
ਤੁਹਾਡਾ ਕੱਪ ਕਿੱਥੇ ਨਹੀਂ ਗਿਆ, ਬੋਲੋ। ਬੋਲੋ, ਬੋਲੋ, ਪਾ ਲਓ ਬੋਲੀ।
ਮੇਰਾ ਪਿੱਛੇ। ਹੁਣ ਛੜਿਆਂ ਦੀ ਗੱਲ ਨਹੀਂ, ਛੜਿਆਂ ਵਾਲੇ ਭੰਬੀਰੀ ਬੋਲਣੀ ਆ ਸਾਰੀ।
ਹਾਂ, ਬਸ ਆ ਜਾਈਏ, ਨਾ ਤਾਂ ਆ ਜਾਈਏ, ਹਾਰ ਗਏ, ਹਾਰ ਗਏ।
ਆ ਪੈਸੇ ਦਵੋ ਇਹਨਾਂ ਨੂੰ, 500 ਰੁਪਈਆ ਲੈਵੀਂ ਆਂਟੀ, 500 ਦਵੋ।
ਇੱਕ ਮਿੰਟ, 500 ਦਿੰਦੇ ਆ? 500 ਦਊ। ਨਹੀਂ, ਮੈਂ
ਸਾਡਾ ਸ਼ਗਨ ਆ, ਅਸੀਂ ਆਏ ਆ, ਸਾਡਾ ਸ਼ਗਨ ਆ।
500 ਦਊ, ਸਾਨੂੰ ਸ਼ਗਨ ਦਓ।
ਤੁਸੀਂ ਸ਼ਗਨ ਕਿੱਦਾਂ ਲੈ ਲਓ?
ਭੁੱਖੇ ਹੀ ਆ, ਦੋ ਉਹਨਾਂ ਨੂੰ ਦੋ।
ਨਾਨਕੇ ਬੜੇ ਕੰਜੂਸ ਆ ਨੀ, ਨਾਨਕੇ ਬੜੇ ਕੰਜੂਸ ਆ।
ਨਾਨਕੇ ਬੜੇ ਕੰਜੂਸ ਆ ਨੀ, ਨਾਨਕੇ ਬੜੇ ਕੰਜੂਸ ਆ। ਨਾਨਕੇ ਬੜੇ ਕੰਜੂਸ ਆ, ਨਾਨਕੇ ਬੜੇ ਕੰਜੂਸ ਆ। ਬੜੇ ਕੰਜੂਸ ਆ, ਨਾਨਕੇ ਬੜੇ ਕੰਜੂਸ ਆ।
ਦਾਰੂ ਪੀਵਣ। ਅਗਲੀ ਖੜਖੜ ਦਾਰੂ
ਪੀਵਣ। ਖੋਲ੍ਹੇ ਖੜਖੜ ਬੀਅਰ ਪੀਵਣ।
ਓ ਬੀਅਰ, ਬੀਅਰ ਪੀਵਣ।
ਸਾਨੂੰ ਕਹਿੰਦੇ
ਨਾਨਕੇ ਬੜੇ ਕੰਜੂਸ ਆ ਨੀ, ਨਾਨਕੇ ਬੜੇ ਕੰਜੂਸ ਆ।
ਚਾਚੀ, ਚਾਚੀ।
ਕੁਛ ਹੱਥ ਕਰੋ, ਕੁਛ ਹੱਥ ਕਰੋ, ਬੁੜੀਆਂ ਵੇਖਣ ਮੁੰਡੇ ਲੜਦੇ।
ਇੱਕ ਮਿੰਟ।
ਓ ਚਲੋ ਆ ਜਾਓ, ਸੁੱਖ ਸੁਵੀ ਦੇ ਅੰਦਰ ਵੜੋ।
ਪਲਾਜੋ ਪਾ ਕੇ।
ਆ ਮੇਰੇ ਪਲਾਜੋ ਭੱਜ ਗਿਆ ਵਾ।
ਆ ਅੱਡੀਆਂ ਪਾਟੀਆਂ, ਆ ਚਾਚੀ ਦੀਆਂ ਅੱਡੀਆਂ ਪਾਟੀਆਂ, ਗਿੱਟੇ ਕਾਲੇ, ਗਿੱਟੇ ਕਾਲੇ, ਅੱਡੀਆਂ ਪਾਟੀਆਂ। ਮਾਰੋ ਮੁੰਡਿਓ ਠੀਕਰੀ।
ਮਾਰੋ ਮੁੰਡਿਓ ਠੀਕਰੀ ਨਸ਼ਾ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਹਾਰ ਗਏ, ਹਾਰ ਗਏ,
ਮੈਂ ਵੀ ਹਾਰ ਗਿਆ।
ਨਾਨਕੇ ਜਿੱਤ ਗਏ, ਦਾਦਕੇ ਹਾਰ ਗਏ। ਉਹ ਗੱਲ ਆ ਗਈ, ਗੱਲ ਆ ਗਈ। ਉਹ ਗੱਲ ਆ ਗਈ।
ਹੁਣ ਵੀਰੋ ਨਹੀਂ ਆਉਂਦੀ, ਵੀਰੋ ਹੁਣ ਵੀਰੋ ਹੁਣ ਵੀਰੋ, ਜਿੰਦਾ ਰਹਿ ਤੇ ਵੀਰੋ ਨਹੀਂ ਆਉਂਦੀ।
ਪਹਿਲਾਂ ਕੌਣ, ਇੱਕ ਮਿੰਟ, ਪਹਿਲਾਂ ਕੌਣ ਹਾਰ ਗਿਆ? ਪਹਿਲਾਂ ਕੌਣ ਹਾਰ ਗਿਆ? ਪਹਿਲਾਂ ਕੌਣ ਹਾਰ ਗਿਆ? ਪਹਿਲਾਂ ਕੌਣ ਹਾਰ ਗਿਆ?